ਸੱਜਣ ਟੁਰ ਗਏ, ਮਾਂ ਰੌਣਕ ਟੁਰ ਗਈ, ਹਾਏ ਸੁੰਜੇ ਹੋ ਗਏ ਵਿਹੜੇ। ਆ ਸੱਜਣਾਂ ਦੀਆਂ ਗੱਲਾਂ ਕਰੀਏ ਤੇ ਚਰਖੇ ਦੇ ਹਰ ਹਰ ਫੇਰੇ। ਮਾਂ ਜਿਹਾ ਓ ਗਮਖਾਰ ਨਾ ਕੋਈ, ਤੇ ਮੈਂ ਦੁਨੀਆ ਸਾਰੀ ਫਰੋਲੀ, ਓ ਜਿਹੜੀ ਦਿਲ ਨੂੰ ਸਕੂਨ ਦੇਵੇ, ਓ ਮਾਂ ਦੀ ਮਿੱਠੜੀ ਬੋਲੀ। ਲੈ ਓ ਯਾਰ ਹਵਾਲੇ ਰੱਬ ਦੇ, ਇਹ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ, ਓ ਜਿਸ ਦਿਨ ਫੇਰ ਮਿਲਾਂਗੇ।